ਸਰਦਾਰ ਸੁਖਬੀਰ ਸਿੰਘ ਬਾਦਲ ਇਤਿਹਾਸ ਦਾ ਪਹਿਲਾ ਇਨਸਾਨ ਹੈ, ਸ਼ਾਇਦ ਆਖਰੀ ਵੀ ਹੋਵੇ, ਜਿਹੜਾ ਅਕਾਲ ਤਖਤ ਸਾਹਿਬ ਦੇ ਪੇਸ਼ ਹੋਇਆ ਔਰ ਸੰਗਤ ਦਾ ਸਤਿਕਾਰ ਲੈਣ ਦੀ ਬਜਾਏ ਤਿਰਸਕਾਰ ਲੈ ਕੇ ਨਿਕਲਿਆ ਉੱਥੋਂ। ਇਤਿਹਾਸ ਦਾ ਪਹਿਲਾ ਪਰਸਨ, ਸ਼ਾਇਦ ਇਤਿਹਾਸ 'ਚ ਕਦੇ ਹੋਵੇ ਵੀ ਨਾ, ਪਹਿਲਾ ਪਰਸਨ ਹੈ ਜਿਹੜਾ ਸੰਗਤ ਦਾ ਸਤਿਕਾਰ ਲੈਣ ਦੀ ਬਜਾਏ ਉੱਥੋਂ ਤਿਰਸਕਾਰ ਲੈ ਕੇ ਨਿਕਲਿਆ। ਔਰ ਕਿੰਨੀ ਨੀਚਤਾ ਤੇ ਉਤਰੇ। ਮੈਨੂੰ ਉਹਨਾਂ ਦੇ ਮੈਸੇਜ ਮਿਲੇ ਆ, ਕਹਿੰਦੇ ਕੋਈ ਨਹੀਂ ਪ੍ਰਧਾਨ ਬਣੋ, ਸਾਡੇ ਕੋਲੇ ਬਹੁਤ ਕੁਛ ਹੈ। ਔਰ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਕਹਿਣਾ ਕਿ ਮੇਰੀ ਛੱਡੋ, ਮੇਰੀ ਪਾਰਟੀ ਦੇ ਕਿਸੇ ਇੱਕ ਵਰਕਰ, ਕਿਸੇ ਇੱਕ ਲੀਡਰ ਦੀ ਵੀ ਜੇ ਤੁਸੀਂ ਕਿਰਦਾਰ ਕੁਸ਼ੀ ਕਰਦੇ ਆ, ਪਰਿਵਾਰਾਂ ਤੱਕ ਗਏ ਨਾ, ਤੇ ਤੁਹਾਡੇ ਘਰਾਂ ਦੇ ਬੂਹੇ ਅੱਗੇ ਖੜ ਕੇ ਤੁਹਾਨੂੰ ਨੰਗਾ ਕਰੂੰਗਾ, ਕਿਉਂਕਿ ਮੇਰੇ ਕੋਲ ਵੀ ਬਹੁਤ ਕੁਛ ਹੈ। ਤੁਹਾਡੇ ਪ੍ਰਧਾਨ ਦੀਆਂ ਕਿੱਥੇ ਕਿੱਥੇ ਜਾਇਦਾਦਾਂ ਔਰ ਮੇਰੇ ਕੋਲੇ ਲੰਬੀਆਂ ਲਿਸਟਾਂ ਜਿਹੜੀਆਂ ਪਹੁੰਚ ਗਈਆਂ, ਔਰ ਮੈਨੂੰ ਕਿਸੇ ਬੀਜੇਪੀ ਨੇ, ਕਿਸੇ ਕਾਂਗਰਸ ਨੇ, ਕਿਸੇ ਝਾੜੂ ਵਾਲੇ ਨੇ ਮੁਹੱਈਆ ਨਹੀਂ ਕਰਵਾਈਆਂ, ਤੁਹਾਡੇ ਨਾਲ ਗੱਡੀਆਂ 'ਚ ਬੈਠੇ ਬੰਦਿਆਂ ਨੇ ਮੁਹੱਈਆ ਕਰਾਈਆਂ ਹੋਈਆਂ। ਚੇਤੇ ਰੱਖਿਓ ਜੀ, ਬਹੁਤ ਕੁਛ ਹੈ, ਬਹੁਤ ਕੁਛ ਹੈ ਮੇਰੇ ਕੋਲ ਵੀ। ਤੁਸੀਂ ਦੇਖੋ, ਮੇਰੀ ਛੱਡੋ, ਤੁਸੀਂ ਮੇਰੀ ਪਾਰਟੀ ਦੇ ਕਿਸੇ ਆਗੂ, ਕਿਸੇ ਵਰਕਰ ਦੀ ਜਿਹੜੀ ਹੈ ਉਹ ਕਿਰਦਾਰ ਕੁਸ਼ੀ ਕਰਨ ਦਾ ਯਤਨ ਕਰੋ, ਕਿਉਂਕਿ ਉਦੋਂ ਮੈਂ ਇਕੱਲਾ ਸੀ। ਹਾਲਾਂਕਿ ਪੰਥ ਮੇਰੇ ਨਾਲ ਖੜਿਆ, ਪਰ ਅੱਜ ਮੇਰੇ ਨਾਲ 15 ਲੱਖ ਲੋਕ ਤਾਂ ਅੱਜ ਤੋਂ ਮੇਰੇ ਨਾਲ ਹੋ ਗਏ ਨੇ ਮੇਰੇ ਕਾਫਲੇ 'ਚ। ਇਸ ਕਰਕੇ ਮੈਨੂੰ ਨਹੀਂ ਪਰਵਾਹ। ਗੰਦ ਸੁੱਟਣ ਵਾਸਤੇ ਗੰਦ 'ਚ ਤਾਂ ਵੜੋਗੇ ਨਾ, ਤੇ ਤੁਹਾਨੂੰ ਗੰਦ 'ਚ ਹੀ ਵਾੜਨਾ ਸੀ। ਜਿੱਥੇ ਤੁਹਾਡਾ ਧੰਨਵਾਦ ਕੀਤਾ ਨਾ, ਮੈਂ ਬਿਨਾਂ ਨਾਮ ਲਏ ਉਸ ਭਗੌੜੇ ਦਲ ਦਾ ਵੀ ਧੰਨਵਾਦ ਕਰਦਾ, ਕਿਉਂਕਿ ਉਹਨਾਂ ਦਾ ਵੀ ਮੈਨੂੰ ਇਹ ਸੇਵਾ ਦੇਣ ਦੇ ਵਿੱਚ ਵੱਡਾ ਯੋਗਦਾਨ ਹੈ। ਜੇ ਮੈਨੂੰ ਉਹ ਜਲੀਲ ਕਰਕੇ ਤਖਤ ਸਾਹਿਬ ਦੀ ਸੇਵਾ ਤੋਂ ਮਨਸੂਖ ਨਾ ਕਰਦੇ ਤੇ ਮੈਂ ਤੁਹਾਡੀ ਪ੍ਰਧਾਨਗੀ ਨਹੀਂ ਸੀ ਲੈਣੀ, ਮੈਂ ਤਖਤ ਦੀ ਸੇਵਾ ਕਰਕੇ ਖੁਸ਼ ਸੀ। ਮੈਂ ਸੱਚੀ ਗੱਲ ਕਹਿਣਾ, ਝੂਠ ਨਹੀਂ ਕਹਿਣਾ। ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇੱਕ ਗੱਲ ਕਹੀ ਸੀ, ਮੈਂ ਕਿਹਾ ਦੇਖ, ਤੂੰ ਮੈਨੂੰ ਜਥੇਦਾਰ ਬਣਾਇਆ, ਕੋਈ ਸ਼ੱਕ ਨਹੀਂ ਹੈ, ਬਣਦਾ ਹੀ ਉਹਨਾਂ ਦੀ ਪ੍ਰਵਾਨਗੀ ਨਾਲ ਹੈ। ਮੈਂ ਤੇਰਾ ਕਦੇ ਮਾੜਾ ਨਹੀਂ ਸੋਚਦਾ, ਤੇ ਜਿਸ ਪਦਵੀ ਤੇ ਤੂੰ ਮੈਨੂੰ ਬਿਠਾਇਆ ਇਹਦਾ ਮਾੜਾ ਮੈਂ ਸੁਪਨੇ 'ਚ ਨਹੀਂ ਸੋਚਦਾ। ਜਿਸ ਦਿਨ ਤੇਰੇ ਤੇ ਇਸ ਪਦਵੀ ਦੇ ਅਸੂਲਾਂ ਦੇ ਵਿਚਕਾਰ ਗੱਲ ਆ ਗਈ, ਮੈਂ ਉਹਦੇ ਅਸੂਲਾਂ ਨਾਲ ਖੜਨਾ, ਇਹ ਮੈਂ ਤੁਹਾਨੂੰ ਪਹਿਲਾਂ ਕਹਿ ਦਿੰਦਾ, ਔਰ ਮੈਂ ਖੜ ਗਿਆ ਜੀ। ਕਿਸੇ ਨੂੰ ਗੁੱਸਾ ਲੱਗਿਆ, ਕਿਸੇ ਨੂੰ ਨਹੀਂ ਲੱਗਿਆ, ਮੈਨੂੰ ਕੋਈ ਪਤਾ ਨਹੀਂ। ਮੈਂ ਸੱਚੀ ਗੱਲ ਤੁਹਾਨੂੰ ਦੱਸਦਾ, ਕਿਉਂਕਿ ਗੁਰੂ ਪਾਤਸ਼ਾਹ ਦੀ ਹਜ਼ੂਰੀ ਝੂਠ ਨਹੀਂ ਬੋਲਦਾ। ਪਰ ਮੈਂ ਆਪਣੇ ਸਿਧਾਂਤ ਨਾਲ ਖੜ ਗਿਆ, ਆਪਣੇ ਅਸੂਲ ਨਾਲ ਖੜ ਗਿਆ, ਜੋ ਪੰਥ ਦੀਆਂ ਭਾਵਨਾਵਾਂ ਸੀ ਮੈਂ ਉਹਨਾਂ ਭਾਵਨਾਵਾਂ ਨਾਲ ਖੜ ਗਿਆ ਜੀ, ਔਰ ਖੜਾ ਰਹੂੰਗਾ, ਇਹ ਗੱਲ ਪੱਕੀ ਹੈ। ਔਰ ਮੈਂ ਤੁਹਾਨੂੰ ਵੀ ਕਹਿਣਾ ਕਿ ਹੁਣ ਤੁਸੀਂ ਯਤਨ ਕਰੋ ਪਿੰਡਾਂ ਦੇ ਵਿੱਚ ਜਾ ਕੇ, ਔਰ ਜਿਹੜੇ ਇਹਨਾਂ ਨਾਲ ਜੁੜੇ ਨੇ ਉਹਨਾਂ ਅੱਗੇ ਹੱਥ ਜੋੜ ਕੇ, ਝੋਲੀਆਂ ਅੱਡ ਕੇ ਉਹਨਾਂ ਨੂੰ, ਅੱਜ ਜਿਵੇਂ ਪੰਜੋਲੀ ਸਾਹਿਬ ਕਹਿੰਦੇ ਨੇ ਕਿ ਇਹ ਚੁੱਲ੍ਹਾ ਜਿਹੜਾ ਹੈ ਪੰਥ ਦਾ ਚੁੱਲ੍ਹਾ ਹੈ, ਇਹ ਤਪ ਗਿਆ, ਇਹਦੇ ਤੇ ਆ ਜਾਓ, ਸਾਰੇ ਇਕੱਠੇ ਹੋ ਜਾਓ, ਬੇਨਤੀਆਂ ਕਰੋ, ਤੁਹਾਡੀ ਇਹ ਸੇਵਾ ਹੋਏਗੀ, ਲੈ ਕੇ ਆਓ। ਮੈਂ ਨਹੀਂ ਕਹਿੰਦਾ ਵੱਡੇ ਲੀਡਰਾਂ ਨੂੰ ਲੈ ਕੇ ਆਓ, ਜਿਹੜਾ ਵੀ ਉਹਨਾਂ ਨਾਲ ਜੁੜਿਆ, ਵਰਕਰ, ਕੈਡਰ, ਜਿਹੜਾ ਵੀ ਉਹਨਾਂ ਨਾਲ ਜੁੜਿਆ, ਯਤਨ ਕਰੋ।
ਤੇ ਜੇ ਮੇਰੀ ਲੋੜ ਪਈ ਮੈਨੂੰ ਆਵਾਜ਼ ਮਾਰ ਦਿਓ, ਮੈਂ ਵੀ ਆ ਜਾਵਾਂਗਾ ਤੁਹਾਡੇ ਨਾਲ ਉਸ ਪਰਿਵਾਰ ਦੇ ਘਰ ਝੋਲੀ ਅੱਡ ਕੇ ਜਿਹੜਾ ਹੈ ਉਹ ਬੇਨਤੀ ਕਰਨ ਵਾਸਤੇ ਮੈਂ ਵੀ ਤਿਆਰ ਹੋਊਂਗਾ। ਅਸੀਂ ਝੋਲੀ ਲੈ ਕੇ ਜਾਵਾਂਗੇ ਇਹਨਾਂ ਆਗੂਆਂ ਦੇ ਘਰਾਂ ਦੇ ਵਿੱਚ ਕਿ ਆਜੋ ਸਾਡੇ ਨਾਲ ਇਕੱਠੇ ਹੋ ਕੇ ਚੱਲੀਏ ਆਪਾਂ। ਵੈਸੇ ਵੀ ਉਹਨਾਂ ਦਾ ਚੁੱਲ੍ਹਾ ਜਿਹੜਾ ਉਹ ਤੜਕਿਆ ਹੋਇਆ, ਇੱਕ ਸਟੈਂਡ ਦੇ ਆਸਰੇ ਖੜੋਤਾ ਹੋਇਆ, ਉਹ ਸਟੈਂਡ ਦੇ ਆਸਰੇ ਖੜੋਤਾ ਤੇ ਉਹ ਸਟੈਂਡ ਵੀ ਅਸੀਂ ਲੈ ਲੈਣਾ। ਜਿਹਦੇ ਆਸਰੇ ਉਹ ਖੜੋਤਾ ਹੋਇਆ ਨਾ, ਉਹ ਸਟੈਂਡ ਅਸੀਂ ਲੈ ਲੈਣਾ, ਫਿਕਰ ਨਾ ਕਰਿਓ। ਤੇ ਜਦੋਂ ਅਸੀਂ ਸਟੈਂਡ ਲੈ ਲਿਆ, ਉਹ ਜਿਹਦੇ ਆਸਰੇ ਖੜੋਤਾ ਨਾ, ਉਹ ਸਟੈਂਡ ਤਿੰਨ ਪਹੀਆਂ ਵਾਲਾ, ਤਿੰਨ ਪਿੱਲਰਾਂ ਵਾਲਾ, ਤੇ ਜਿੱਦੇ ਅਸੀਂ ਉਹ ਸਟੈਂਡ ਲੈ ਲਿਆ ਤੇ ਇਹਨਾਂ ਦੇ ਚੁੱਲ੍ਹੇ ਨੇ ਖੇਰੂ ਖੇਰੂ ਹੋ ਜਾਣਾ, ਬਿਖਰ ਜਾਣਾ ਇਹਨਾਂ ਦੇ ਚੁੱਲ੍ਹੇ ਨੇ। ਕਿਹੜਾ ਸਟੈਂਡ, ਕਿਹੜੇ ਤਿੰਨ ਉਹ ਪਹੀਆਂ ਵਾਲਾ ਜਿਹੜਾ ਸਟੈਂਡ ਹੈ ਪਤਾ? ਇੱਕ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੈਣੀ ਹੈ ਅਸੀਂ, ਦੂਜਾ ਚੋਣ ਨਿਸ਼ਾਨ ਤੇ ਤੀਜਾ ਦਫ਼ਤਰ ਲਵਾਂਗੇ ਅਸੀਂ। ਤੇ ਜਦੋਂ ਉਹ ਆਪਣਾ ਚੁੱਲ੍ਹਾ ਲੈ ਕੇ ਘਰੇ ਵੜ ਗਏ, 7 ਮੈਂਬਰੀ ਕਮੇਟੀ ਬਣਾਈ ਸੀ ਸ੍ਰੀ ਅਕਾਲ ਤਖਤ ਸਾਹਿਬ ਨੇ, ਤੇ ਉਹਨਾਂ ਨੇ ਅੰਦਰ ਬੈਠਿਆਂ ਨੇ ਆਪਣਾ ਚੁੱਲ੍ਹਾ ਲੈ ਕੇ ਆਪਣੇ ਚੁੱਲ੍ਹੇ ਤੇ ਅੰਦਰ ਬੈਠਿਆਂ ਨੇ 7 ਮੈਂਬਰੀ ਕਮੇਟੀ ਨੂੰ ਮਜਬੂਰ ਕੀਤਾ ਕਿ ਤੁਸੀਂ ਅਸਤੀਫੇ ਦੇ ਦਿਓ। ਆ ਬੈਠੇ ਨੇ ਝੁੰਦਾ ਸਾਹਿਬ, ਦੱਸ ਕੇ ਵੀ ਗਏ ਨੇ ਸਾਡੇ ਤੇ ਦਬਾਅ ਪਏ, ਅਸਤੀਫੇ ਦੇ ਦਿਓ। ਦੋਵਾਂ ਨੇ ਅਸਤੀਫੇ ਦੇਤੇ। ਔਰ ਮੈਨੂੰ ਫਖਰ ਹੋ ਰਿਹਾ ਅੱਜ ਕਿ ਮੈਂ ਇਹਨਾਂ ਪੰਜਾਂ ਦੇ ਨਾਂ ਜਿਹੜੇ ਆ ਉਹ ਆਪਣੇ ਹੱਥੀਂ ਲਿਖੇ ਸੀ ਤੇ ਇਹਨਾਂ ਨੇ ਮੇਰੇ ਲਿਖੇ ਹੋਏ ਨਾਵਾਂ ਦੀ ਲਾਜ ਰੱਖੀ ਪੰਜਾਂ ਨੇ। ਇਹਨਾਂ ਨੇ ਕਿਹਾ ਹੁਣ ਅਸੀਂ ਕੀ ਕਰੀਏ? ਆਦੇਸ਼ ਤਾਂ ਸੀ ਕਿ ਇੱਕੋ ਚੁੱਲ੍ਹੇ ਤੇ ਬੈਠਣਾ, ਉਹ ਤਾਂ ਚੁੱਲ੍ਹਾ ਲੈ ਕੇ ਅੰਦਰ ਵੜ ਗਏ। ਇਹਨਾਂ ਨੇ ਬੂਹੇ ਠਕਠਕਾਏ, ਪੰਜ ਮੈਂਬਰੀ ਕਮੇਟੀ ਨੇ ਬੂਹੇ ਠਕਠਕਾਏ, ਖੋਲੋ, ਗੱਲ ਕਰੋ ਸਾਡੇ ਨਾਲ ਆ ਕੇ। ਕਹਿੰਦੇ ਅਸੀਂ ਨਹੀਂ ਸੁਣਦੇ, ਤੁਸੀਂ ਅਸਤੀਫੇ ਦੇ ਕੇ ਆਓ। ਇਹ ਫਿਰ ਪੰਥ ਕੋਲ ਗਏ। ਪੰਥ ਦੇ ਅੱਗੇ ਇਹਨਾਂ ਪੰਜਾਂ ਨੇ ਝੋਲੀ ਅੱਡੀ ਤੇ ਪੰਥ ਨੇ ਇਹਨਾਂ ਦੀ ਝੋਲੀ ਦੇ ਵਿੱਚ ਮਿੱਟੀ ਪਾਈ ਔਰ ਇਹਨਾਂ ਦੇ ਕੋਲ ਇਹਨਾਂ ਨੂੰ ਪਾਣੀ ਦਿੱਤਾ ਵੀ ਜਾਓ, ਜਾ ਕੇ ਆਪਣੀ ਮਿੱਟੀ ਤੇ ਆਪਣੇ ਪਾਣੀ ਦੇ ਨਾਲ ਗੁੰਨੋ ਤੇ ਵੱਖਰਾ ਚੁੱਲ੍ਹਾ ਬਣਾਓ। 15 ਲੱਖ ਪੰਜਾਬ ਦੇ ਲੋਕਾਂ ਨੇ, ਜਿਹਦੇ ਵਿੱਚੋਂ ਸਿੱਖ ਵੀ ਨੇ, ਹਿੰਦੂ ਵੀ ਨੇ, ਉਹਨਾਂ ਨੇ ਆਪਣੇ ਘਰ ਦੇ ਵਿਹੜਿਆਂ ਦੇ ਵਿੱਚੋਂ ਇਹਨਾਂ ਦੀ ਝੋਲੀ ਦੇ ਵਿੱਚ ਮਿੱਟੀ ਪਾਈ ਤੇ ਉਸ ਮਿੱਟੀ ਦੇ ਨਾਲ ਅੱਜ ਇਹ ਚੁੱਲ੍ਹਾ ਤਿਆਰ ਹੋਇਆ। ਤੇ ਹੁਣ ਉਹ ਸਾਨੂੰ ਕਹਿੰਦੇ ਨੇ ਇਹ ਵੱਖਰਾ ਚੁੱਲ੍ਹਾ ਬਣਾ ਲਿਆ, ਅਕਾਲ ਤਖਤ ਦੇ ਆਦੇਸ਼ ਦੀ ਉਲੰਘਣਾ ਜੀ। ਇਹ ਵੱਖਰਾ ਨਹੀਂ ਬਣਾਇਆ, ਤੁਹਾਡੇ ਕਰਕੇ ਇਹ ਵੱਖਰਾ ਬਣਿਆ।
ਹੁਣ ਇਹੋ ਹੀ ਅਸਲੀ ਚੁੱਲ੍ਹਾ ਹੈ, ਇਹੋ ਹੀ ਅਸਲੀ ਚੁੱਲ੍ਹਾ ਹੈ ਔਰ ਇਹਦੇ ਤੇ ਹੀ ਹੁਣ ਇਕੱਠਾ ਹੋਣਾ ਪਏਗਾ ਸਭ ਨੂੰ। ਔਰ ਮੈਂ ਇਹ ਅਪੀਲ ਕਰਦਾ ਉਸ ਚੁੱਲ੍ਹੇ ਦੇ ਆਲੇ ਦੁਆਲੇ ਬੈਠੇ ਆਗੂਆਂ ਨੂੰ ਵੀ ਕਿ ਇਸ ਚੁੱਲ੍ਹੇ 'ਚ ਕੁਛ ਨਹੀਂ ਰਿਹਾ, ਹੁਣ ਇਹਦੇ 'ਚ ਅੱਗ ਨਹੀਂ ਤਪਣੀ ਹੈ ਤੇ ਰੋਟੀਆਂ ਕਿੱਥੋਂ ਲਾਹ ਲਓਗੇ ਤੁਸੀਂ? ਹੁਣ ਸਾਡੇ ਕੋਲੇ ਆਓ। ਆਉਣਾ ਪਊਗਾ ਉਹਨਾਂ ਨੂੰ। ਮੈਨੂੰ ਇੱਕ ਕਹਿੰਦਾ ਆ ਤਾਂ ਜਾਈਏ ਜੀ, ਪਰ ਦੇਖੋ ਜੀ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਵੀ ਟਿਕਟ ਦੇਵਾਂਗੇ। ਮੈਂ ਕਿਹਾ ਟਿਕਟ ਰੇਲ ਦੀ ਲੈ ਲਿਓ, ਤੁਹਾਨੂੰ ਕਿਸੇ ਮੰਜ਼ਿਲ ਤੇ ਤਾਂ ਲਾਹ ਦੂਗੀ। ਟ੍ਰੇਨ ਦੀ ਟਿਕਟ ਲੈ ਲਿਓ, ਤੁਹਾਨੂੰ ਕਿਸੇ ਮੰਜ਼ਿਲ ਤੇ ਤਾਂ ਲਾਹ ਦੂਗੀ। ਇਹਨਾਂ ਦੀ ਟਿਕਟ ਤਾਂ ਲੈ ਕੇ ਕਰੋਗੇ ਕੀ? ਇਹਨਾਂ ਦੀ ਟਿਕਟ ਤਾਂ ਲੈ ਕੇ ਤੁਸੀਂ ਕਰੋਗੇ ਕੀ? ਇਹ ਤਾਂ ਟ੍ਰੇਨ ਦੀ ਟਿਕਟ ਲੈ ਲਿਓ, ਬੱਸ ਦੀ ਟਿਕਟ ਲੈ ਲਿਓ, ਤੁਹਾਨੂੰ ਕਿਸੇ ਮੰਜ਼ਿਲ ਤੇ ਪਹੁੰਚਾ ਦੂਗੀ। ਇਹਨੇ ਮੰਜ਼ਿਲ ਤੇ ਨਹੀਂ ਪਹੁੰਚਾਉਣਾ। ਸਰਦਾਰ ਇਕਬਾਲ ਸਿੰਘ ਝੁੰਦਾ ਜੀ ਨੇ ਅੱਜ ਇੱਕ ਬੜੀ ਵਧੀਆ ਗੱਲ ਕਹੀ ਹੈ ਕਿ ਅੱਜ 11 ਅਗਸਤ ਹੈ ਔਰ 11 ਅਗਸਤ 1740 ਨੂੰ ਅੱਜ ਦੇ ਦਿਨ ਮੱਸੇ ਰੰਗੜ ਦਾ ਸਿਰ ਵੱਢਿਆ ਸੀ ਭਾਈ ਮਹਿਤਾਬ ਸਿੰਘ ਮੀਰਾਂਕੋਟ ਜੀ ਤੇ ਭਾਈ ਸਾਹਿਬ ਭਾਈ ਸੁੱਖਾ ਸਿੰਘ ਜੀ ਮਾੜੀ ਕੰਬੋਕੀ ਵਾਲਿਆਂ ਨੇ। ਤੇ ਅੱਜ ਅਸੀਂ 3 ਦਹਾਕਿਆਂ ਤੋਂ ਜਿਸ ਪੰਥਕ ਰਾਜਨੀਤੀ ਦੇ ਉੱਤੇ ਇੱਕ ਪਰਿਵਾਰ ਦੀ ਇਜਾਰੇਦਾਰੀ ਸੀ, ਉਹ ਖਤਮ ਕਰ ਦਿੱਤੀ ਹੈ। ਔਰ ਮੈਂ ਜਿੱਥੇ ਤੁਹਾਡਾ ਧੰਨਵਾਦ ਕੀਤਾ ਨਾ, ਮੈਂ ਬਿਨਾਂ ਨਾਮ ਲਏ ਉਸ ਭਗੌੜੇ ਦਲ ਦਾ ਵੀ ਧੰਨਵਾਦ ਕਰਦਾ, ਕਿਉਂਕਿ ਉਹਨਾਂ ਦਾ ਵੀ ਮੈਨੂੰ ਇਹ ਸੇਵਾ ਦੇਣ ਦੇ ਵਿੱਚ ਵੱਡਾ ਯੋਗਦਾਨ ਹੈ। ਜੇ ਮੈਨੂੰ ਉਹ ਜਲੀਲ ਕਰਕੇ ਤਖਤ ਸਾਹਿਬ ਦੀ ਸੇਵਾ ਤੋਂ ਮਨਸੂਖ ਨਾ ਕਰਦੇ ਤੇ ਮੈਂ ਤੁਹਾਡੀ ਪ੍ਰਧਾਨਗੀ ਨਹੀਂ ਸੀ ਲੈਣੀ, ਮੈਂ ਤਖਤ ਦੀ ਸੇਵਾ ਕਰਕੇ ਖੁਸ਼ ਸੀ। ਬਿਲਕੁਲ ਉਹਨਾਂ ਦਾ ਯੋਗਦਾਨ ਹੈ। ਔਰ ਕਿੰਨੀ ਨੀਚਤਾ ਤੇ ਉਤਰੇ, ਮੈਨੂੰ ਉਹਨਾਂ ਦੇ ਮੈਸੇਜ ਮਿਲੇ ਆ, ਕਹਿੰਦੇ ਕੋਈ ਨਹੀਂ ਪ੍ਰਧਾਨ ਬਣੋ, ਸਾਡੇ ਕੋਲੇ ਬਹੁਤ ਕੁਛ ਹੈ ਕਿਰਦਾਰ ਕੁਸ਼ੀ ਕਰਨ ਵਾਸਤੇ। ਔਰ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਕਹਿਣਾ ਕਿ ਮੇਰੀ ਛੱਡੋ, ਮੇਰੀ ਪਾਰਟੀ ਦੇ ਕਿਸੇ ਇੱਕ ਵਰਕਰ, ਕਿਸੇ ਇੱਕ ਲੀਡਰ ਦੀ ਵੀ ਜੇ ਤੁਸੀਂ ਕਿਰਦਾਰ ਕੁਸ਼ੀ ਕਰਦੇ ਆ, ਪਰਿਵਾਰਾਂ ਤੱਕ ਗਏ ਨਾ, ਤੇ ਤੁਹਾਡੇ ਘਰਾਂ ਦੇ ਬੂਹੇ ਅੱਗੇ ਖੜ ਕੇ ਤੁਹਾਨੂੰ ਨੰਗਾ ਕਰੂੰਗਾ, ਕਿਉਂਕਿ ਮੇਰੇ ਕੋਲ ਵੀ ਬਹੁਤ ਕੁਛ ਹੈ। ਤੁਹਾਡੇ ਪ੍ਰਧਾਨ ਦੀਆਂ ਕਿੱਥੇ ਕਿੱਥੇ ਜਾਇਦਾਦਾਂ ਔਰ ਮੇਰੇ ਕੋਲੇ ਲੰਬੀਆਂ ਲਿਸਟਾਂ ਜਿਹੜੀਆਂ ਪਹੁੰਚ ਗਈਆਂ, ਔਰ ਮੈਨੂੰ ਕਿਸੇ ਬੀਜੇਪੀ ਨੇ, ਕਿਸੇ ਕਾਂਗਰਸ ਨੇ, ਕਿਸੇ ਝਾੜੂ ਵਾਲੇ ਨੇ ਮੁਹੱਈਆ ਨਹੀਂ ਕਰਵਾਈਆਂ, ਤੁਹਾਡੇ ਨਾਲ ਗੱਡੀਆਂ 'ਚ ਬੈਠੇ ਬੰਦਿਆਂ ਨੇ ਮੁਹੱਈਆ ਕਰਾਈਆਂ ਹੋਈਆਂ। ਚੇਤੇ ਰੱਖਿਓ ਜੀ, ਬਹੁਤ ਕੁਛ ਹੈ।
ਬਹੁਤ ਕੁਝ ਹੈ ਮੇਰੇ ਕੋਲ ਵੀ, ਤੁਸੀਂ ਦੇਖੋ, ਮੇਰੀ ਛੱਡੋ, ਤੁਸੀਂ ਮੇਰੀ ਪਾਰਟੀ ਦੇ ਕਿਸੇ ਆਗੂ, ਕਿਸੇ ਵਰਕਰ ਦੀ ਜਿਹੜੀ ਹੈ ਉਹ ਕਿਰਦਾਰ ਕੁਸ਼ੀ ਕਰਨ ਦਾ ਯਤਨ ਕਰੋ, ਕਿਉਂਕਿ ਉਦੋਂ ਮੈਂ ਇਕੱਲਾ ਸੀ। ਹਾਲਾਂਕਿ ਪੰਥ ਮੇਰੇ ਨਾਲ ਖੜਿਆ, ਪਰ ਅੱਜ ਮੇਰੇ ਨਾਲ 15 ਲੱਖ ਲੋਕ ਤਾਂ ਅੱਜ ਤੋਂ ਮੇਰੇ ਨਾਲ ਹੋ ਗਏ ਨੇ ਮੇਰੇ ਕਾਫਲੇ 'ਚ। ਇਸ ਕਰਕੇ ਮੈਨੂੰ ਨਹੀਂ ਪਰਵਾਹ। ਮੈਂ ਉਦੋਂ ਪਰਵਾਹ ਨਹੀਂ ਕੀਤੀ, ਹੁਣ ਨਹੀਂ ਮੈਨੂੰ ਪਰਵਾਹ ਹੈ। ਜਿੰਨੇ ਲਾਂਛਨ, ਜਿੰਨੇ ਚਿੱਕੜ ਤੁਸੀਂ ਸੁੱਟਣੇ ਆ ਨਾ, ਸੁੱਟ ਲਓ। ਮੈਨੂੰ ਪਤਾ ਤੁਸੀਂ IT wing ਦੀਆਂ ਟੀਮਾਂ ਤਿਆਰ ਕੀਤੀਆਂ, ਸੁੱਟ ਲਓ। ਗੰਦ ਸੁੱਟਣ ਵਾਸਤੇ ਗੰਦ 'ਚ ਤਾਂ ਵੜੋਗੇ ਨਾ, ਤੇ ਤੁਹਾਨੂੰ ਗੰਦ 'ਚ ਹੀ ਵਾੜਨਾ ਸੀ, ਚੇਤੇ ਰੱਖਿਓ। ਤੁਸੀਂ ਗੰਦ ਸੁੱਟਣ ਵਾਸਤੇ ਗੰਦ 'ਚ ਵੜੋਗੇ, ਤੁਹਾਨੂੰ ਗੰਦ 'ਚ ਹੀ ਵਾੜਨਾ ਸੀ। ਅਸੀਂ ਤੁਹਾਡੇ ਖਿਲਾਫ ਕੁਝ ਨਹੀਂ ਬੋਲਣਾ। ਅਸੀਂ ਪੰਥਕ ਮੁੱਦਿਆਂ ਦੀ ਗੱਲ ਕਰਨੀ ਹੈ। ਆ ਕਰਨੈਲ ਸਿੰਘ ਜੀ ਪੰਜੋਲੀ ਬੈਠੇ ਆ, ਇਹਨਾਂ ਨੇ ਇੱਕ ਗੱਲ ਸੁਣਾਈ ਮੈਨੂੰ, ਮੈਂ ਸਾਂਝੀ ਕਰਦੇ ਆ, ਬੜੀ ਵਧੀਆ ਸੀ। ਕਹਿੰਦੇ ਜਦੋਂ ਬਰਨਾਲਾ ਸਾਹਿਬ ਮੁੱਖ ਮੰਤਰੀ ਸੀ ਨਾ, ਤੇ ਮੇਰੇ ਇੱਕ ਦੋਸਤ ਤੇ NSA ਲਾਤਾ, ਬਰਨਾਲਾ ਸਰਕਾਰ ਵੇਲੇ NSA ਲੱਗ ਗਿਆ। ਤੇ ਜਦੋਂ ਬਰਨਾਲਾ ਸਰਕਾਰ ਸੁਰਜੀਤ ਸਿੰਘ ਜੀ ਬਰਨਾਲਾ ਨੂੰ ਤਲਬ ਕੀਤਾ ਨਾ ਅਕਾਲ ਤਖਤ ਸਾਹਿਬ ਤੇ, ਤੇ ਕਹਿੰਦਾ ਮੇਰਾ ਦੋਸਤ ਪੰਜੋਲੀ ਸਾਹਿਬ ਕਹਿੰਦੇ ਮੇਰਾ ਉਹ ਦੋਸਤ ਜਿਹੜਾ ਸੀ ਨਾ, ਕਹਿਣ ਲੱਗਿਆ ਯਾਰ ਚੱਲੀਏ ਅੰਮ੍ਰਿਤਸਰ। ਕਹਿੰਦਾ ਕਿਉਂ? ਕਹਿੰਦੇ ਬਰਨਾਲਾ ਸਾਹਿਬ ਨੇ ਮੇਰੇ ਤੇ NSA ਲਵਾਈ ਸੀ, ਮੈਂ ਉੱਥੇ ਇਹਦਾ ਤਮਾਸ਼ਾ ਦੇਖਣਾ। ਕਹਿੰਦੇ ਜਦੋਂ ਸਰਦਾਰ ਸੁਰਜੀਤ ਸਿੰਘ ਬਰਨਾਲਾ ਹੱਥ ਜੋੜ ਕੇ ਗਲ 'ਚ ਫੱਟੀ ਪਾ ਕੇ ਫਸੀਲ ਦੇ ਸਾਹਮਣੇ ਖੜੇ ਨਾ, ਤੇ ਮੇਰਾ ਉਹੀ ਦੋਸਤ ਮੈਨੂੰ ਕਹਿੰਦਾ ਯਾਰ ਇਉਂ ਜੀ ਕਰਦਾ ਵੀ ਮੈਂ ਬਰਨਾਲਾ ਸਾਹਿਬ ਦੇ ਪੈਰੀਂ ਹੱਥ ਲਾਵਾਂ, ਜਿਹੜਾ ਤਮਾਸ਼ਾ ਦੇਖਣ ਗਿਆ ਸੀ। ਸ੍ਰੀ ਅਕਾਲ ਤਖਤ ਸਾਹਿਬ ਦਾ ਇਤਿਹਾਸ ਗਵਾਹ ਹੈ, ਜਿਹੜਾ ਵੀ ਉੱਥੇ ਪੇਸ਼ ਹੋ ਜਾਂਦਾ ਨਾ ਤਨੋਂ ਮਨੋਂ, ਉਹ ਸਿੱਖ ਸੰਗਤ ਦੇ ਵਿੱਚ ਰਹਿਮਤ ਦਾ ਪਾਤਰ ਬਣ ਕੇ ਨਿਕਲਦਾ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਇਤਿਹਾਸ ਦਾ ਪਹਿਲਾ ਇਨਸਾਨ ਹੈ, ਸ਼ਾਇਦ ਆਖਰੀ ਵੀ ਹੋਵੇ, ਜਿਹੜਾ ਅਕਾਲ ਤਖਤ ਸਾਹਿਬ ਤੇ ਪੇਸ਼ ਹੋਇਆ ਔਰ ਸੰਗਤ ਦਾ ਸਤਿਕਾਰ ਲੈਣ ਦੀ ਬਜਾਏ ਤਿਰਸਕਾਰ ਲੈ ਕੇ ਨਿਕਲਿਆ ਉੱਥੋਂ। ਇਤਿਹਾਸ ਦਾ ਪਹਿਲਾ ਪਰਸਨ, ਸ਼ਾਇਦ ਇਤਿਹਾਸ 'ਚ ਕਦੇ ਹੋਵੇ ਵੀ ਨਾ, ਪਹਿਲਾ ਪਰਸਨ ਹੈ ਜਿਹੜਾ ਸੰਗਤ ਦਾ ਸਤਿਕਾਰ ਲੈਣ ਦੀ ਬਜਾਏ ਉੱਥੋਂ ਤਿਰਸਕਾਰ ਲੈ ਕੇ ਨਿਕਲਿਆ। ਸ੍ਰੀ ਅਕਾਲ ਤਖਤ ਸਾਹਿਬ ਬਹੁਤ ਮਹਾਨ ਹੈ। ਔਰ ਮੈਂ ਆਪ ਜੀ ਨੂੰ ਇੱਕ ਗੱਲ ਹੋਰ ਕਹਿ ਦਿਆਂ ਕਿ ਜਦੋਂ ਜਦੋਂ ਵੀ Shiromani Akali Dal ਦੇ ਵਿੱਚ ਕੌਮੀ ਸੰਕਟ ਆਉਂਦਾ ਨਾ, ਤੇ ਮੈਂ ਪਹਿਲਾ ਹੀ ਅਕਾਲ ਤਖਤ ਦਾ ਜਥੇਦਾਰ ਨਹੀਂ ਹਾਂ ਜਿਹਨੇ ਇਹ ਸੇਵਾ ਸੰਭਾਲੀ ਹੈ। ਮੇਰੇ ਤੋਂ ਪਹਿਲਾਂ ਸਭ ਤੋਂ ਜਥੇਦਾਰ ਤੇਜਾ ਸਿੰਘ ਜੀ ਅਕਰਪੁਰੀ, ਸਿੰਘ ਸਾਹਿਬ ਜਥੇਦਾਰ ਤੇਜਾ ਸਿੰਘ ਜੀ ਅਕਰਪੁਰੀ, ਉਹ ਬਤੌਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੇਵਾ ਨਿਭਾਉਣ ਤੋਂ ਬਾਅਦ Shiromani Akali Dal ਦੇ ਪ੍ਰਧਾਨ ਬਣੇ ਸੀ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਅਟਾਰੀ ਦੇ ਵਿੱਚ 1940 ਦੇ ਵਿੱਚ ਕਾਨਫਰੰਸ ਹੋਈ ਸੀ, ਸਰਬ ਹਿੰਦ ਕਾਨਫਰੰਸ।
ਦੂਜੇ ਜਥੇਦਾਰ ਊਧਮ ਸਿੰਘ ਜੀ ਨਾਗੋਕੇ, ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਸੀ। 4 ਸਾਲ ਦੋਵੇਂ ਅਹੁਦਿਆਂ ਤੇ ਰਹੇ ਤੇ ਉਹਨਾਂ ਦੇ ਦੌਰ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਫਾਈਨੈਂਸ਼ੀਅਲੀ ਬਹੁਤ ਮਜ਼ਬੂਤ ਹੋਈ, ਕਿਉਂਕਿ ਸ੍ਰੀ ਨਨਕਾਣਾ ਸਾਹਿਬ, ਸ੍ਰੀ ਮੁਕਤਸਰ ਸਾਹਿਬ, ਸ੍ਰੀ ਦਰਬਾਰ ਸਾਹਿਬ ਅਤੇ ਇੱਕ ਸ੍ਰੀ ਤਰਨਤਾਰਨ ਸਾਹਿਬ, ਇਹਨਾਂ ਚਾਰ ਗੁਰਦੁਆਰਾ ਸਾਹਿਬਾਨ ਦਾ ਸਿੱਧਾ ਪ੍ਰਬੰਧ ਜਿਹੜਾ ਸੀ ਉਹਨਾਂ ਦੀ ਪ੍ਰਧਾਨਗੀ ਕਾਲ ਦੇ ਵਿੱਚ ਲਿਆ ਗਿਆ। ਬਾਅਦ ਵਿੱਚ ਉਹ Shiromani Akali Dal ਦੇ ਪ੍ਰਧਾਨ ਬਣੇ ਸਰਦਾਰ ਊਧਮ ਸਿੰਘ ਜੀ ਨਾਗੋਕੇ। ਤੀਸਰੇ ਜਥੇਦਾਰ ਅਛਰ ਸਿੰਘ ਜੀ, ਇਹ ਵੀ Shiromani Akali Dal ਦੇ ਪ੍ਰਧਾਨ ਬਣੇ ਸ੍ਰੀ ਅਕਾਲ ਤਖਤ ਸਾਹਿਬ ਦੀ ਜਥੇਦਾਰੀ ਤੋਂ ਫਾਰਗ ਹੋਣ ਤੋਂ ਬਾਅਦ, ਔਰ ਇਹਨਾਂ ਦੀ ਅਗਵਾਈ ਦੇ ਵਿੱਚ ਕਰਨਾਲ ਦੇ ਵਿੱਚ ਸਰਬ ਹਿੰਦ ਅਕਾਲੀ ਕਾਨਫਰੰਸ ਹੋਈ। ਫਿਰ ਜਥੇਦਾਰ ਮੋਹਨ ਸਿੰਘ ਜੀ ਤੁੜ, ਇਹ ਵੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ ਤੇ ਇਹਨਾਂ ਦੀ ਖਾਸੀਅਤ ਹੈ, ਜਦੋਂ ਪਾਰਟੀ ਦੇ ਕੁਝ ਲੀਡਰਾਂ ਨੇ ਕਿਹਾ, ਤੁੜ ਸਾਹਿਬ, ਤੁਹਾਡੀ ਪ੍ਰਧਾਨਗੀ ਜਿਹੜੀ ਹੈ ਨਾ ਹੁਣ ਸਾਨੂੰ ਚੰਗੀ ਨਹੀਂ ਲੱਗਦੀ, ਕਹਿੰਦੇ ਆਹ ਲਓ ਅਸਤੀਫਾ, ਤੇ ਘਰੇ ਤੁਰ ਗਏ। ਘਰੇ ਤੁਰ ਗਏ, ਕਹਿੰਦੇ ਠੀਕ ਹੈ, ਲਓ ਆਹ ਲਓ। ਤੇ ਚੌਥੇ ਸੰਤ ਹਰਚੰਦ ਸਿੰਘ ਜੀ ਲੌਂਗੋਵਾਲ, ਜਿਹੜੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸੀ, ਜਿਨ੍ਹਾਂ ਨੇ ਅਕਾਲੀ ਦਲ ਦੀ ਪ੍ਰਧਾਨਗੀ ਸਾਂਭੀ। ਗਿਆਨੀ ਭੁਪਿੰਦਰ ਸਿੰਘ ਜੀ, ਸਿੰਘ ਸਾਹਿਬ ਗਿਆਨੀ ਭੁਪਿੰਦਰ ਸਿੰਘ ਜੀ ਹਰਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਵੀ ਸੀ, ਜਥੇਦਾਰ ਅਕਾਲ ਤਖਤ ਸਾਹਿਬ ਵੀ ਰਹੇ, ਉਹ ਰਾਜ ਸਭਾ ਦੇ ਮੈਂਬਰ ਬਣੇ। ਔਰ ਜਦੋਂ 1 ਨਵੰਬਰ 1966 ਨੂੰ